ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਅੱਜ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਕਰ ਰਹੇ ਹਾਂ ਜੀ ਬਿਜਾਈ ਕਣਕ ਦੀ 826 ਦੀ। ਤੇ ਆਪਾਂ ਇੱਧਰ ਵਾਹ ਰਹੇ ਹਾਂ ਜੌਂਡੀਅਰ ਨਾਲ ਤੇ ਉਧਰ ਮਹਿੰਦਰੇ ਨਾਲ ਬੀਜ ਰਹੇ ਹਾਂ ਜੀ ਕਣਕ। 826 ਕਣਕ ਦੀ ਅੱਜ ਬਿਜਾਈ ਕਰ ਰਹੇ ਹਾਂ ਜੀ। ਤੇ ਫਾਰਮ ਟਰੈਕ ਨਾਲ ਨਾਲ ਦੇ ਨਾਲ ਸੁਹਾਗਾ ਮਾਰ ਰਹੇ ਹਾਂ। ਤੇ ਆਪਾਂ ਪਾਈ ਵੀ ਆ ਹੈਰੋ। ਤੇ ਅੱਜ 826 ਦੀ ਬਿਜਾਈ ਹੋ ਰਹੀ ਹੈ ਜੀ। हाँ भी छोटू, कौन सी बिजाई हो रही है?
हाँ, ਕਣਕ ਬਿਜਾਈ ਹੋ ਰਹੀ ਹੈ।
ਕਣਕ ਬਿਜਾਈ।
हाँ।
कौन सा नंबर बीज रहे हैं आज? 826?
224।
224।
226।
ਦੇਖੋ ਜੀ ਬੀਜ ਦੀ ਕੁਆਲਿਟੀ। ਲੋ ਜੀ, ਅੱਜ 826 ਦੀ ਹੋ ਰਹੀ ਹੈ ਜੀ ਬਿਜਾਈ ਤੇ ਆਪਾਂ ਵਾਹ ਕੇ ਕਰੇ ਆ ਤਿਆਰ ਖੇਤ। ਦੋਹਰ ਦੋਹਰ ਵਾਹ ਕੇ ਤੇ ਦੋਹਰ ਸੁਹਾਗਾ ਮਾਰਤਾ ਜੀ। ਇੱਧਰ ਤੇ ਕਿੱਲੇ ਆਪਾਂ ਕਰਤੇ ਤਿਆਰ ਤੇ ਹੁਣ ਇੱਧਰਲੇ ਕਿੱਲੇ ਆਪਾਂ ਕਰ ਰਹੇ ਹਾਂ ਤਿਆਰ। ਦੋਹਰ ਉਹ ਕਰਤਾ, ਹੁਣ ਸੁਹਾਗਾ ਵੱਜ ਰਿਹਾ ਨੇ। ਤੇ ਇੱਧਰ ਆਪਾਂ ਹੁਣ ਦੋਹਰ ਕਰਨਾ ਜੀ, ਕੇਰਾਂ ਆਪਾਂ ਵਾਹਤਾ। ਤੇ ਬਸ ਆ ਚੱਲੇ ਜੀ ਸਾਰੇ ਖੇਤ ਆਪਣੇ। ਤੇ ਕੱਲ੍ਹ ਨੂੰ ਤਕਰੀਬਨ ਉਰੇ ਬਿਜਾਈ ਦਾ ਨਿਬੜ ਜੂਗਾ ਜੀ। ਤੇ ਉਹਦੇ ਬਾਅਦ ਚੋਂ ਆਪਾਂ ਦੇਖੋ ਜਿਹਦੇ ਨਾਲ ਹੈਰੋ ਨਾਲ ਆਪਾਂ ਵਾਹ ਰਹੇ ਹਾਂ ਜੌਂਡੀਅਰ ਨਾਲ। ਤੇ 2-4 ਦਿਨ ਦਾ ਕੰਮ ਆ ਜੀ ਆਪਣਾ। 20 ਤਰੀਕ ਤੋਂ ਪਹਿਲਾਂ ਪਹਿਲਾਂ ਆਪਾਂ ਬਿਜਾਈ ਦਾ ਕੰਮ ਨਿਬੇੜ ਦਾਂਗੇ। ਤੇ ਆਪਾਂ ਲੱਗਿਆ ਜੀ ਹੁਣ ਜੌਂਡੀਅਰ ਨਾਲ ਵਾਹੁਣ। ਤੇ ਮਹਿੰਦਰੇ ਨਾਲ ਕਰ ਰਹੇ ਜੀ ਬਿਜਾਈ। ਲਓ ਜੀ, ਚੱਲੀਏ ਆਪਾਂ ਮਾਰ ਕੇ ਸੈਲਫ।
ਲੋ ਜੀ, ਆਪਾਂ ਕਰਤਾ ਟਰੈਕਟਰ ਸਟਾਰਟ। ਤੇ ਆ ਛੱਡਦੀ ਐ ਆਪਣੀਆਂ। ਲੋ ਜੀ, ਜੋਬਨ ਵੀ ਆ ਗਿਆ ਚਾਹ ਲੈ ਕੇ। ਜੋਬਨ ਪਹੁੰਚ ਗਿਆ ਚਾਹ ਲੈ ਕੇ, ਸਾਡੀ ਰੋਟੀ ਲੈ ਕੇ ਆ ਗਿਆ। ਤੇ ਆਪਾਂ ਹੁਣ ਛਕਦੇ ਹਾਂ ਦੋ ਦੋ ਪ੍ਰਸ਼ਾਦੇ, ਫੇਰ ਵਾਹਾਂਗੇ। ਬਣਾ ਗਿਆ ਹੁਣ ਜੋਬਨ, ਕਹਿੰਦਾ ਮੈਂ ਵਾਹੂੰਗਾ। ਕਹਿੰਦਾ ਤੁਸੀਂ ਪੀਓ ਚਾਹ ਤੇ ਹੁਣ ਮੈਂ ਵਾਹੁਣਾ ਹੈ। ਮੈਂ ਕਹਿੰਦਾ ਨਾ ਆਈ 'ਚ ਪਾ ਲਿਆ। ਉਹ 3 ਕਿੱਲੇ ਕੇਰਾਂ ਕੇਰਾਂ ਵਾਹ ਕੇ ਅੱਜ ਛੱਡ ਦੇਣੇ ਆ ਤੇ ਕੱਲ੍ਹ ਨੂੰ ਫਿਰ ਉਹਨਾਂ ਨੂੰ ਤਿਆਰ ਕਰਾਂਗੇ। ਤੇ ਅੱਜ ਬਸ ਆਹੀ ਦੋ ਹੀ ਕਿੱਲੇ ਹੁਣ ਤਿਆਰ ਕਰਨੇ ਆ। ਇਹ ਮਤਲਬ ਨਿਬੜ ਗਿਆ ਕੰਮ, ਹੁਣ ਸੁਹਾਗੇ ਸੁਹਾਗੇ ਤੇ ਰਹਿ ਗਿਆ ਤੇ ਦੋ ਹੋਰ ਹੋ ਗਏ। ਤੇ ਕੱਲ੍ਹ ਨੂੰ ਬਾਈ ਆਪਾਂ ਇੱਧਰ ਹੁਣ ਕਰਾਂਗੇ ਵਹਾਈ, ਤੇ ਅੱਜ ਆਪਾਂ ਕੇਰਾਂ ਕੇਰਾਂ ਵਾਹ ਕੇ ਛੱਡ ਦੇਣੇ ਆ। ਤੇ ਵੀਡੀਓ ਵਧੀਆ ਲੱਗੀ, ਸ਼ੇਅਰ ਕਰਿਓ ਜੀ, ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ ਆਪਣੇ ਚੈਨਲ ਦੀ। ਤੇ ਮਿਲਦੇ ਨਵੀਂ ਵੀਡੀਓ ਵਿੱਚ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।